ਆ ਜਾ।
ਚੱਲ ਯਾਰ, ਪੌੜੀ ਤੋਂ ਗਿਰ ਨਾ ਜਾਈਂ ਬਾਈ, ਡਿੱਗਣਾ ਨਹੀਂ।
ਆ ਜਾਓ।
ਚੱਲ, ਚੱਲ, ਚੱਲ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਆ ਜਾਓ।
ਸਰਦਾਰ
ਬਿਕਰਮ ਸਿੰਘ ਮਜੀਠੀਆ।
ਆ ਜਾ।
ਸਰਦਾਰ ਬਿਕਰਮ ਸਿੰਘ ਮਜੀਠੀਆ।
ਆ ਜਾ, ਬਾਪੂ ਚੱਲਿਆ।
ਸਰਦਾਰ ਬਿਕਰਮ ਸਿੰਘ
ਕਿਹਦੇ ਪੁੱਤ?
ਸਰਦਾਰ ਬਿਕਰਮ ਸਿੰਘ ਮਜੀਠੀਆ।
ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ।
ਬਿਕਰਮ ਸਿੰਘ ਮਜੀਠੀਆ।
ਬਿਲਕੁਲ ਨਹੀਂ, okay, I love you guys.
Sardar Bikram Singh Majithia. Sardar Bikram Singh Majithia.
ਆ ਜਾਓ। ਆ ਜਾਓ, ਆ ਜਾਓ।
ਦੇਖੋ, ਲੇਡੀਜ਼ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਆਹ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ।
ਚਾਰੇ ਪਾਸੇ ਕੀਤਾ ਸਰ ਬਲੌਕ,
ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ, ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆਹ ਇੱਧਰ ਵੀ ਮਾਰੀ ਲਾਈ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ। ਹਾਂਜੀ, ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
ਸ਼੍ਰੋਮਣੀ ਅਕਾਲੀ ਦਲ ਬਾਦਲ
ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ।
ਜਿੰਦਾਬਾਦ। ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ।
ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ। ਪੰਜਾਬ ਸਰਕਾਰ ਮਜੀਠੀਆ ਜਿੰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ। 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 ਚੜ੍ਹਦੀ ਕਲਾ।
ਧੂੜਾਂ ਪੱਟ ਦੇਣਗੇ।
ਕੋਈ ਗੱਲ ਨਹੀਂ।
ਮੈਂ ਵਿਚਕਾਰ ਨਹੀਂ ਪੈਣਾ ਜੀ, ਮੈਂ
ਵਿਚਕਾਰ ਨਹੀਂ ਪੈਣਾ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੱਜ ਲਿਆ ਕਿਤੇ। ਓ ਯਾਰ, ਬਹਿ ਜਾ ਪਿੱਛੇ ਯਾਰ।
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ ਆ।
ਅੱਗੇ ਤੱਕ, ਅੱਗੇ ਤੱਕ।
ਵੇਖਦੇ ਹਾਂ।
ਆ ਬੰਦ ਕਰ। ਇਹ ਡਰਾਈਵਰ ਸਾਡਾ ਕਰਕੇ ਲਿਆ ਉਹਨਾਂ ਦਾ।
ਉਹ ਬੱਸ ਕਰ ਦੇ, ਬੱਸ ਕਰ ਦੇ।
ਹੈ।